ਦੇਖੋ, ਇੱਕ ਪੂਰੇ ਵਰਲਡ ਦੀ ਲੋਕਤੰਤਰਿਕ ਸੰਸਥਾ, ਜਿਹੜੀ ਪੂਰੇ ਵਰਲਡ ਦੇ ਵਿੱਚੋਂ ਕੋਈ ਐਸੀ ਸੰਸਥਾ ਨਹੀਂ ਜਿਹੜੀ ਲੋਕਤੰਤਰਿਕ ਢੰਗ ਦੇ ਨਾਲ ਲੋਕਾਂ ਦੀਆਂ, ਉਸ ਕੌਮ ਦੀਆਂ ਵੋਟਾਂ ਦੇ ਨਾਲ ਚੁਣੀ ਜਾਂਦੀ ਹੋਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਦੇ ਕੋਲ ਹੈ, ਜਿਹਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ, ਉਹੀ ਅਸਲੀ ਅਕਾਲੀ ਦਲ ਹੈ। ਕਿਉਂਕਿ ਸ਼੍ਰੋਮਣੀ ਕਮੇਟੀ ਦੀ ਜਿਹੜੀ ਸਾਲਾਨਾ ਚੋਣ ਹੁੰਦੀ ਹੈ, ਇਹ ਸਾਲ ਬਾਅਦ ਹੁੰਦੀ ਹੈ। ਸਾਨੂੰ ਤਾਂ ਇਹਨਾਂ ਨੇ ਟਿਕਟ ਦਿੱਤੀ, ਇਹਨਾਂ ਨੂੰ ਇਸ ਗੱਲ ਦੀ ਬਹੁਤ ਵੱਡੀ ਭੇਜੇ ਜਾਣ, ਕਿਉਂਕਿ ਪੂਰੇ ਸੰਸਾਰ ਨੇ ਸੁਣਨਾ ਹੁੰਦਾ ਜਦੋਂ ਇਹ ਇਲੈਕਸ਼ਨ ਪਤਾ ਨਹੀਂ ਕਦੋਂ ਹੋਵੇ, ਕਿਉਂਕਿ ਗ੍ਰਹਿ ਮੰਤਰਾਲਾ ਚੋਣਾਂ ਕਰਵਾਉਂਦਾ ਹੁੰਦਾ। ਪਰ ਜਿਹੜੀ ਸਾਲਾਨਾ ਚੋਣ ਹੈ, ਪ੍ਰਧਾਨ ਸਾਹਿਬ ਦੀ ਚੋਣ ਹੈ, ਉਹ ਸਾਲਾਨਾ ਹੁੰਦੀ ਹੁੰਦੀ ਹੈ। ਇਹਦੇ ਵਿੱਚ ਵੀ ਆਪਣੀ ਬਹੁਤ ਵੱਡੀ ਅਹਿਮ ਜ਼ਿੰਮੇਵਾਰੀ ਹੁੰਦੀ। ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ ਤੇ ਸ਼੍ਰੋਮਣੀ ਅਕਾਲੀ ਦਲ ਹੀ ਪੰਜਾਬ ਦੀ ਅਸਲ ਪਾਰਟੀ ਆ, ਮੋਰਚਿਆਂ ਵਾਲੀ ਪਾਰਟੀ, ਜੇਲ੍ਹਾਂ ਕੱਟਣ ਵਾਲੀ ਪਾਰਟੀ। ਚਰਨ ਸਿੰਘ ਪਹੁੰਚ ਗਏ। ਮੈਂ ਕਿਹਾ, ਵੀਰ ਜੀ, ਮੈਂ ਹੁਣ ਚੱਲਿਆ, ਮੈਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਪਹੁੰਚ ਜਾਣਾ ਤੇ ਇਸ ਤੋਂ ਬਾਅਦ ਇੱਥੇ ਇਲੈਕਸ਼ਨ ਹੋਊਗੀ। ਤੇ ਮੈਂ ਲਹੂ ਵਫਾਦਾਰੀ ਦਾ ਲਹੂ ਆ। ਤੁਸੀਂ ਮੈਨੂੰ ਜੋ ਨੁਮਾਇੰਦਾ ਜਮਾਤ ਦਾ ਮਿੰਨੀ ਪਾਰਲੀਮੈਂਟ ਦਾ ਮੈਂਬਰ ਬਣਾਤਾ, ਐਦੋਂ ਵੱਡਾ ਹੋਰ ਕੀ ਤੁਹਾਡਾ ਮੇਰੇ ਨਾਲ? ਹੱਥ ਖੜ੍ਹੇ ਕਰਾ ਲਓ ਭਾਈ, ਬਈ ਜਿਹੜੇ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਜੋ ਉਮੀਦਵਾਰ ਆ, ਇਹਦੇ ਹੱਕ 'ਚ ਨੇ, ਉਹ ਕਰ ਦਿਓ, ਆਪਾਂ ਕਾਹਨੂੰ ਐਵੇਂ। ਪਰ ਕਿਉਂਕਿ ਆਦਤ ਹੁੰਦੀ ਆ, ਆਦਤ ਤੋਂ ਮਜਬੂਰ ਹੁੰਦੇ ਨੇ, ਆਪ ਵਾਲੇ ਵੀ ਨਾਲ ਹੀ ਰਲ ਗਏ, ਭਾਜਪਾ ਵੀ ਨਾਲ ਹੀ ਰਲ ਗਈ ਤੇ ਕਾਂਗਰਸ ਵੀ ਨਾਲ ਹੀ ਰਲ ਗਈ। ਜਿਹੜੀ ਮਤਲਬ ਇਹ ਐਡੇ ਲੋਕ, ਇਹ ਮੌਕਾ ਪ੍ਰਸਤ ਨੇ, ਇਹਨਾਂ ਤੇ ਕਦੇ ਇਤਬਾਰ ਨਾ ਕਰਿਓ। ਇਹ ਲੋਕ ਆਪੋ ਵਿੱਚ ਹੀ ਚਾਹੇ ਲੜੀ ਜਾਣ, ਜਿਵੇਂ ਇਹਨਾਂ ਵੀ ਅਸੀਂ ਇੱਕ ਦੂਜੇ ਦੇ ਖਿਲਾਫ ਹਾਂ, ਪਰ ਆਪਣੇ ਖਿਲਾਫ ਸਾਰੇ ਇਕੱਠੇ ਨੇ। ਨਾਲ ਮੈਂ ਵੋਟ ਪਾਈ, ਰਿਜ਼ਲਟ ਆ ਗਿਆ, ਹਰ ਸਾਰੇ ਨੇ ਵੋਟ ਪਾਈ, ਜੱਦਾ ਸਾਹਿਬ ਵੀ ਇੱਥੇ ਆਏ ਹੋਏ ਨੇ। ਅਸੀਂ ਇਸ ਤਰ੍ਹਾਂ ਆਇਆ, ਗੁਰੂ ਸਾਹਿਬ ਨੇ ਇਹ ਫੈਸਲਾ ਦਿੱਤਾ, 107 ਵੋਟਾਂ ਧਾਮੀ ਸਾਹਿਬ ਨੂੰ ਪਈਆਂ, ਜੋ ਆਪਣੇ ਪ੍ਰਧਾਨ ਸਾਹਿਬ ਨੇ ਜਿਹੜੇ ਜਿੱਤੇ ਨੇ, ਤੇ 33 ਵੋਟਾਂ ਬੀਬੀ ਜਗੀਰ ਕੌਰ ਨੂੰ ਪਈਆਂ। ਪਹਿਲਾਂ ਇਹਨੂੰ 41 ਪਈਆਂ ਸੀ, ਉਦੋਂ ਵੀ ਘਟ ਗਈ ਤੇ ਦੋ ਵੋਟਾਂ। ਸੋ ਮੈਂ ਹੁਣ ਆਪਦੀ ਬੇਨਤੀ ਇੱਥੇ ਆ ਕੇ ਸਮਾਪਤ ਕਰਦਾ ਕਿ ਮੈਨੂੰ ਜਿਸ ਮਕਸਦ ਵਾਸਤੇ ਉਸ ਮਿੰਨੀ ਪਾਰਲੀਮੈਂਟ ਵਿੱਚ ਭੇਜਿਆ ਸੀਗਾ, ਮੈਂ ਉਹਦੇ ਤੇ, ਤੇ ਮੇਰੇ ਸਾਥੀਆਂ ਨੇ ਕਮਾਲ ਹੋ ਗਈ। ਕਹਿੰਦੇ ਜੀ ਲਿਆ ਕੇ ਜੀਟੀ ਰੋਡ ਤੋਂ ਸੜਕ ਢਿੱਲੋਂ ਸਾਹਿਬ ਨੇ ਇੱਥੋਂ ਦੀ ਸਿੱਧੀ ਕੱਢ ਕੇ ਮਜਾਰੇ ਪਿਲਕੇ ਦੇ ਵਿੱਚ ਦੀ ਨਾਲ ਦੀ ਲੰਘਾ ਕੇ ਕੜੇਚ ਜਾ ਕੇ ਜੀਟੀ ਰੋਡ ਦੇ ਉੱਤੇ ਆਪਾਂ ਜਾਂਦੇ ਆ ਨਾ ਉੱਥੋਂ ਦੀ ਸਾਰੇ ਫਲਾਈਓਵਰ ਢਿੱਲੋਂ ਸਾਹਿਬ ਨੇ ਬਣਾਇਆ। ਕਚਹਿਰੀਆਂ ਦੇ ਵਿੱਚ ਬੰਦਾ ਲੁਧਿਆਣੇ ਜਾਂ ਤੇ ਲਾਇਸੈਂਸਾਂ ਦੇ ਤਿੰਨੋਂ ਹੀ ਕੰਮ ਨੇ, ਲਿਆ ਕੇ ਸਬ ਤਹਿਸੀਲ ਸਾਹਨੇਵਾਲ ਦੇ ਵਿੱਚ ਬਣਾਤੀ। ਥਾਣਾ। ਇਹ ਇਲੈਕਸ਼ਨ ਆ, ਇਹ ਇਲੈਕਸ਼ਨ ਦੇ ਵਿੱਚ ਮੈਂ ਮਤਲਬ ਤੁਹਾਡਾ ਪਿਆਰ ਦੇਖ ਕੇ ਤੇ ਢਿੱਲੋਂ ਸਾਹਿਬ ਪ੍ਰਤੀ ਤੁਹਾਡਾ ਜਿਹੜਾ ਪਿਆਰ ਆ ਤੇ ਇਹ ਦੇਖ। ਵਾਹਿਗੁਰੂ ਜੀ ਕੀ ਫਤਿਹ।
ਮੈਂ ਹਰਪਾਲ ਸਿੰਘ ਜੱਦਾ ਸਾਹਿਬ ਸਾਡੇ ਮੈਂਬਰ।
ਸ਼੍ਰੋਮਣੀ ਅਕਾਲੀ ਦਲ ਹੀ ਇੱਕ ਐਸੀ ਵਾਹਦ ਜਥੇਬੰਦੀ ਹੈ, ਸੰਸਥਾ ਹੈ, ਜਿਹੜੀ ਇਕੱਲੇ ਸਿੱਖਾਂ ਦੀ ਨੁਮਾਇੰਦਗੀ ਨਹੀਂ ਕਰਦੀ, ਕਿਉਂਕਿ ਹਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲੀ ਪਾਰਟੀ ਹੈ ਤੇ ਹਰ ਧਰਮ ਦਾ ਸਤਿਕਾਰ ਕਰਦੀ ਹੈ। ਸ਼੍ਰੋਮਣੀ ਅਕਾਲੀ ਦਲ ਪਾਰਟੀ ਹੋਂਦ ਦੇ ਵਿੱਚ ਆਈ, 100 ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ। ਇਹ ਬਹੁਤ ਵੱਡੇ ਕਾਰਜ ਕੀਤੇ, ਜਿਸ ਦੇ ਕਾਰਨ ਹੀ ਅੱਜ ਅਸੀਂ ਪੰਜਾਬ ਦੇ ਅੰਦਰ ਜਾਂ ਪੂਰੇ ਦੇਸ਼ ਦੇ ਅੰਦਰ, ਦੁਨੀਆ ਭਰ ਦੇ ਵਿੱਚ ਜਿਹੜਾ ਸਿੱਖਾਂ ਦਾ ਨਾਂ ਹੈਗਾ। ਜਿਹੜਾ ਮੌਜੂਦਾ ਪ੍ਰਧਾਨ ਮੰਤਰੀ ਹੈ, ਤੁਸੀਂ ਕਿਤੇ ਵੇਖਿਆ ਹੋਵੇਗਾ, ਉਹ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ ਪੈਰੀਂ ਹੱਥ ਲਾ ਰਿਹਾ ਐਜ਼ ਪ੍ਰਾਈਮ ਮਿਨਿਸਟਰ, ਇੰਨਾ ਸਤਿਕਾਰ। ਤੇ ਉਸ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀ ਪ੍ਰਧਾਨ ਬਣੇ ਨੇ। ਡਿਵੈਲਪਮੈਂਟ ਦੇ ਮਾਮਲੇ ਦੇ ਵਿੱਚ ਦਿੰਦੇ, ਤੁਹਾਨੂੰ ਯਾਦ ਹੋਵੇਗਾ ਇੱਕ ਵਾਰੀ ਗਡਕਰੀ ਸਾਹਿਬ ਜਿਹੜੀਆਂ ਹੁੰਦੀਆਂ ਨੇ, ਉਹ ਇਲਾਕੇ ਦੀ ਡਿਵੈਲਪਮੈਂਟ ਦੇ ਵਿੱਚ ਬੜਾ ਆਪਣਾ ਰੋਲ ਅਦਾ ਕਰਦੀਆਂ ਨੇ। ਸਾਨੂੰ ਜਾਣ ਆਉਣ ਦੀ ਸਹੂਲਤ ਮਿਲਦੀ ਹੈ ਕਿ ਜਦੋਂ PWD ਮੰਤਰੀ ਸਨ, ਭਾਵ ਮੇਰਾ ਕਹਿਣ ਤੋਂ ਬਹੁਤ ਜ਼ਿਆਦਾ ਤੁਹਾਨੂੰ ਸਤਿਕਾਰ ਦਿੰਦੇ ਰਹੇ ਨੇ, ਤੁਹਾਨੂੰ ਇਤਫਾਕ ਵੀ ਤੁਹਾਡਾ ਬਣਾ ਕੇ ਰੱਖਿਆ। ਕਿ 10 ਨੰਬਰ ਵਾਰਡ ਦੇ ਵਿੱਚ ਤੁਸੀਂ ਵਿਚਰਦੇ ਹੋ ਤੇ ਤੁਸੀਂ ਜਿੱਥੇ ਜਿੱਥੇ ਤੁਹਾਡੇ ਕੋਈ ਰਿਸ਼ਤੇਦਾਰ ਨੇ, ਦੋਸਤ ਮਿੱਤਰ ਨੇ, ਸੱਜਣ ਮਿੱਤਰ ਨੇ, ਪੂਰੇ ਸ਼ਹਿਰ ਦੇ ਵਿੱਚ ਹਰ ਵਾਰਡ ਦੇ ਵਿੱਚ ਆਪਣੇ ਸੱਜਣ ਮਿੱਤਰ ਹੁੰਦੇ ਨੇ, ਉਹਨਾਂ ਨੂੰ ਕਹਿ ਕੇ ਸ਼੍ਰੋਮਣੀ ਅਕਾਲੀ ਦਲ ਦੇ, ਇਸ ਕਰਕੇ ਤੁਸੀਂ ਇੱਕ ਇੱਕ ਵੋਟ ਬਹੁਤ ਤੁਹਾਡੀ ਕੀਮਤੀ ਹੈ, ਕਿਰਪਾਲਤਾ ਕਰਨੀ ਤੁਹਾਨੂੰ।
ਕੌਂਸਲ ਦੀਆਂ ਚੱਲ ਰਹੀਆਂ ਚੋਣਾਂ ਦੇ ਸੰਬੰਧ ਵਿੱਚ ਇਸ ਵਾਰਡ ਦੇ ਸਾਰੇ ਸਤਿਕਾਰਯੋਗ ਭਰਾਵੋ, ਨੌਜਵਾਨੋ, ਮੇਰੀਆਂ ਭੈਣੋ, ਧੀਓ, ਤੁਹਾਨੂੰ ਇਹਨਾਂ ਚੋਣਾਂ ਦੇ ਸੰਬੰਧ ਬੇਨਤੀ ਕਰਨ ਵਾਸਤੇ ਪਹੁੰਚੇ ਤੁਹਾਡੇ ਸਾਰਿਆਂ ਦੇ ਹਰਮਨ ਪਿਆਰੇ, ਹਰਦਿਲ ਅਜ਼ੀਜ਼ ਸਰਦਾਰ ਸ਼ਰਨਜੀਤ ਸਿੰਘ ਜੀ ਢਿੱਲੋਂ ਸਾਹਿਬ, ਸਾਬਕਾ ਮੰਤਰੀ ਪੰਜਾਬ, ਔਰ ਉਹਨਾਂ ਦੇ ਨਾਲ ਤੁਹਾਡੇ ਆਪਣੇ ਹਰਮਨ ਪਿਆਰੇ ਉਮੀਦਵਾਰ, ਔਰ ਕਹਿ ਲਈਏ ਵੀ ਜਿੱਥੇ ਧਾਰਮਿਕ ਤੌਰ ਤੇ ਸੇਵਾ ਕਰ ਰਹੇ ਨੇ ਵੱਡੀ, ਉੱਥੇ ਪਹਿਲਾਂ ਵੀ ਇਸ ਨਗਰ ਕੌਂਸਲ ਵਿੱਚ ਤੁਹਾਡੇ ਨੁਮਾਇੰਦੇ ਬਣ ਕੇ ਸੇਵਾ ਨਿਭਾਈ ਹੈ, ਉਹ ਬੇਮਿਸਾਲ ਰਹੀ। ਤੇ ਹੁਣ ਉਹਨਾਂ ਨੂੰ ਮੌਕਾ ਤੁਸੀਂ ਦੇਣਾ, ਉਹ ਵੀ ਹਾਜ਼ਰ ਨੇ ਬੇਨਤੀ ਕਰਨ ਵਾਸਤੇ ਸਰਦਾਰ ਬਲਜੀਤ ਸਿੰਘ ਜੀ ਹਰਾ ਔਰ ਸਾਡੇ ਦੋਨੋਂ ਹੀ। ਤੁਹਾਡੀ ਆਪਣੀ ਸਰਕਾਰ, ਇਹਨੂੰ ਸਥਾਨਕ ਸਰਕਾਰ ਚੁਣਨ ਜਾ ਰਹੇ ਹੋ ਤੁਸੀਂ, ਉਹਦੇ ਲਈ ਨੁਮਾਇੰਦੇ ਕਿਹੋ ਜਿਹੇ ਚਾਹੀਦੇ ਨੇ, ਉਹਦੇ ਲਈ ਕਿਹੜੇ ਗੁਣ ਹੋਣੇ ਚਾਹੀਦੇ ਨੇ, ਉਹ ਤੁਸੀਂ ਕੋਈ ਪਰਖਿਆ ਜਾਂ ਦੇਖਿਆ ਹੈ ਨੁਮਾਇੰਦਾ? ਮੇਰੇ ਖਿਆਲ ਸਾਰੀਆਂ ਗੱਲਾਂ ਤੇ ਜੇ ਮੈਂ ਕਹਾਂ ਵੀ ਪੂਰੀਆਂ ਕਰਦਾ, ਸਰਦਾਰ ਬਲਜੀਤ ਸਿੰਘ ਪੂਰੀਆਂ ਕਰਦਾ। ਕਈ ਵਾਰੀ ਲਿਫਾਫੇ ਹੀ ਬਹੁਤ ਆਉਂਦੇ ਨੇ, ਇੰਨੇ ਬੜਾ ਲਿਫਾਫੇਬਾਜ਼ੀ ਕਰ ਜਾਂਦੇ ਨੇ, ਉਹਦੇ ਪਿੱਛੇ ਕੁਝ ਨਹੀਂ ਹੁੰਦਾ। ਅਸੀਂ ਭੁਲੇਖਾ ਖਾ ਜਾਂਦੇ ਹਾਂ, ਜਿਵੇਂ ਹੁਣ 2-2.5 ਸਾਲ ਦੇ ਆਪਾਂ ਪਛਤਾਉਂਦੇ ਹਾਂ ਨਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਵੀ ਇਸ ਹਾਊਸ 'ਚ ਰਿਹਾ 2012 ਤੇ 2017 ਤੱਕ। ਪਹਿਲੇ ਬਹੁਤ ਕੰਮ ਕਰਿਆ ਨੇ। ਇਸ ਟਾਈਮ ਜਿਹੜੇ ਆਪਣੇ 11 ਨੰਬਰ ਵਾਰਡ ਦੇ ਸੀਗੇ, ਹੁਣ 10 ਨੰਬਰ ਵਾਰਡ ਆ। ਉਹ ਢਿੱਲੋਂ ਸਾਹਿਬ ਦੀ ਕਿਰਪਾ ਨਾਲ, ਬਾਦਲ ਸਾਹਿਬ ਦੀ ਕਿਰਪਾ ਨਾਲ ਉਸ ਟਾਈਮ ਸੀਵਰੇਜ ਪੂਰਾ ਪਿਆ ਤੇ ਵਾਟਰ ਸਪਲਾਈ, ਇੰਟਰਲੌਕ ਟਾਇਲ ਲੱਗੀ ਆ। ਤੁਸੀਂ ਹੁਣ ਮੈਨੂੰ ਮੌਕਾ ਦਿਓ, ਮੈਂ ਆਪਣੇ ਕੋਈ ਧੱਬਾ ਨਹੀਂ ਲੱਗਣ ਦਊਂਗਾ। 18 ਸਾਲ ਤੋਂ ਮੈਂ ਸੇਵਾ ਕਰ ਰਿਹਾ ਗੁਰਦੁਆਰੇ ਸਾਹਿਬ ਦੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਦੇ ਮੈਂ ਮਾਈਕ ਤੇ ਬੋਲਿਆ ਨਹੀਂਗਾ, ਸੇਵਾ ਕਰ।
ਆਉਣ ਵਾਲੇ ਮੰਤਰੀ ਪੰਜਾਬ ਸਰਦਾਰ ਸ਼ਰਨਜੀਤ ਸਿੰਘ ਢਿੱਲੋਂ ਸਾਹਿਬ, ਉਹ ਹੁਣ ਆ ਕੇ ਸੰਗਤਾਂ ਦੇ ਦਰਸ਼ਨ ਕਰਨਗੇ ਤੇ ਆਪਾਂ ਜੈਕਾਰੇ ਗਜਾਓ। ਮਾੜੀ ਜਿਹੀ ਠੰਡ ਜਿਹੀ ਤਾਂ ਹਟਾਓ ਨਾ, ਮਤਲਬ ਅਜੇ ਤਾਂ ਠੰਡ ਸ਼ੁਰੂ ਹੋਈ ਆ, ਤੁਸੀਂ ਹੁਣੇ ਹੀ ਸੁੰਗੜੇ ਜਿਹੇ ਬੈਠੇ ਹੋ। ਬੋਲੇ ਸੋ ਨਿਹਾਲ। ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸ਼ਰਨਜੀਤ ਸਿੰਘ ਢਿੱਲੋਂ, ਸਰਦਾਰ ਸ਼ਰਨਜੀਤ ਸਿੰਘ, ਸੋ ਨਿਹਾਲ। ਸਾਡੇ ਵੀਰ ਜੀ ਹੋਣਾਂ ਨੇ।
ਬਹੁਤ ਹੀ ਸਤਿਕਾਰਯੋਗ ਸਰ ਸੰਤਾ ਸਿੰਘ ਅਮੈਦਪੁਰੀ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰ ਚਰਨ ਸਿੰਘ ਆਲਮਗੀਰ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਗੁਰਦੁਆਰਾ ਰੇਲੂ ਸਾਹਿਬ ਦੇ ਪ੍ਰਧਾਨ ਸਰਦਾਰ ਬਲਜੀਤ ਸਿੰਘ ਜੀ, ਇਸ ਇਲਾਕੇ ਤੋਂ ਇਕੱਤਰ ਹੋਏ ਮੇਰੇ ਸਤਿਕਾਰਯੋਗ ਬਜ਼ੁਰਗੋ, ਨੌਜਵਾਨੋ, ਮੇਰੀ ਭੈਣੋ ਤੇ ਮਾਤਾਓ ਤੇ ਪਿਆਰੇ ਬੱਚਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਸਾਨੂੰ ਚਾਹੀਦਾ। ਮਿੱਤਰੋ ਜੀ, ਮੈਂ ਪੁੱਛਣਾ ਚਾਹੁੰਦਾ, ਆਹ 3 ਸਾਲ ਨਿਕਲੇ ਨੇ, 3 ਸਾਲਾਂ ਦੇ ਵਿੱਚ ਇਹ ਮੌਜੂਦਾ ਸਰਕਾਰ ਜਿਹੜੀ ਆਪਣੇ ਆਪ ਨੂੰ ਝਾੜੂ ਵਾਲੀ ਸਰਕਾਰ ਕਹਾਉਂਦੀ ਹੈ, ਕਿਸੇ ਵਾਰਡ ਦੇ ਵਿੱਚ ਇੱਟ ਵੀ ਲਾ ਕੇ ਦਿਖਾਈ? ਥਾਣੇ ਵੀ ਵਿਕਾਊ, ਤਹਿਸੀਲਾਂ ਵੀ ਵਿਕਾਊ। ਕੇਵਲ ਦਿੱਤੇ ਨੇ ਝੂਠੇ ਲਾਰੇ। ਗਰੀਬਾਂ ਨੂੰ ਬਿਜਲੀ ਮੁਫਤ ਦੇ ਦਿੱਤੀ। ਜਿਹੜਾ ਡੀਜ਼ਲ ਤੇ ਪੈਟਰੋਲ ਤੇ ਜਿਹੜੀਆਂ ਖਾਣ ਵਾਲੀਆਂ ਤੁਹਾਡੀਆਂ ਚੀਜ਼ਾਂ ਨੇ, ਚਾਹੇ ਦਾਲਾਂ ਲੈ ਲਓ, ਖੰਡ ਲੈ ਲਓ, ਕੋਈ ਚੀਜ਼ ਲੈ ਲਓ, ਉਹਦੇ ਉੱਤੇ ਜਿਹੜੇ ਟੈਕਸ ਠੋਕੇ ਨੇ, ਉਹਨਾਂ ਟੈਕਸਾਂ ਦੇ ਰਾਹੀਂ ਜਿੰਨੀ ਕੁ ਥੋੜ੍ਹੀ ਬਹੁਤੀ ਰਿਆਇਤ ਬਿਜਲੀ ਤੇ ਦਿੱਤੀ, ਉਸ ਤੋਂ ਕਿਤੇ ਕਈ ਗੁਣਾ ਵੱਧ ਤੋਂ ਟੈਕਸਾਂ ਦੇ ਰਾਹੀਂ ਤੁਹਾਡੇ ਜੇਬਾਂ ਦੇ ਵਿੱਚੋਂ ਕੱਢ ਲਿਆ। ਮੈਨੂੰ ਯਾਦ ਹੈ, 2012 ਦੇ ਵਿੱਚ ਕੌਂਸਲਰ ਬਣਿਆ। ਕੋਈ ਏਰੀਆ ਨਹੀਂ ਛੱਡਿਆ ਇਸ ਇਨਸਾਨ ਨੇ ਜਿਹਦੇ ਵਿੱਚ ਸੀਵਰੇਜ ਨਾ ਪਵਾਇਆ ਹੋਵੇ। ਜਿਹੜੇ ਏਰੀਆ ਪਾਸ ਵੀ ਨਹੀਂ ਸੀ, ਉਹਦੇ ਵਿੱਚ ਵੀ ਧੱਕੇ ਨਾਲ ਇਹ ਕਹਿ ਕੇ ਮੇਰੇ ਤੋਂ ਸੀਵਰੇਜ ਪਵਾਇਆ। ਤੇ ਮੈਨੂੰ ਕਹਿਣ ਲੱਗਿਆ ਕਿ ਜੇ ਆਪਣੇ ਥੋੜ੍ਹੇ ਜਿਹੇ ਕਰਨ ਦੇ ਨਾਲ ਗਰੀਬਾਂ ਦਾ ਫਾਇਦਾ ਹੁੰਦਾ, ਖੁੱਲ੍ਹ ਦਿਲੀ ਨਾਲ ਰੱਬ ਇਹਨਾਂ ਦਾ ਫਾਇਦਾ ਕਰ ਦਈਏ। ਅਸੀਂ ਕੀਤਾ, ਅਸੀਂ ਕੀਤਾ। ਵਾਟਰ ਸਪਲਾਈ ਦਿੱਤੀ, ਆ ਇੰਟਰਲੌਕ ਟਾਈਲਾਂ ਕਦੇ ਸੋਚਿਆ ਸੀ? ਇਸ ਆਨੰਦਪੁਰ ਪਿੰਡ ਦਾ ਹਾਲ ਕੀ ਸੀ ਪਹਿਲਾਂ? ਅੱਜ ਕਿਸੇ ਪਾਸੇ ਚਲੇ ਜਾਓ, ਜੇ ਕਿਸੇ ਵੀ ਗਲੀ ਦੇ ਉੱਤੇ ਪੈਰ ਰੱਖੋਗੇ ਤੇ ਪੁੱਛੋਗੇ ਕਿਹਨੇ ਬਣਾਈ ਹੈ, ਤੇ ਇਹੀ ਕਹਿਣਗੇ ਲੋਕ, ਅਕਾਲੀ ਦਲ ਨੇ ਬਣਾਈ ਹੈ। ਇਹ ਬਿਜਲੀ ਵੀ ਅਕਾਲੀ ਦਲ ਨੇ ਪੂਰੀ ਕੀਤੀ। ਇਹਨਾਂ ਨੇ ਕੀਤਾ ਕੀ ਹੈ? ਉਹਨਾਂ ਲੋਕਾਂ ਨੂੰ ਟਿਕਟਾਂ ਦਿੱਤੀਆਂ ਨੇ ਜਿਹੜੇ ਲੋਕਾਂ ਦਾ ਉਹ ਕੰਮ ਸੰਵਾਰਨਗੇ। ਇਹਨਾਂ ਨੂੰ ਆਪਾਂ ਜਿਤਾ ਦਈਏ। ਹੋਰ ਕੋਈ ਇਹਦੇ ਤੇ ਕੋਈ ਐਲੀਗੇਸ਼ਨ ਨਹੀਂ ਲੱਗਿਆ, ਨਾ ਇਹਦੇ ਤੇ ਕੋਈ ਐਲੀਗੇਸ਼ਨ ਲੱਗ ਸਕਦਾ ਕਿ ਇਹਨੇ ਠੱਗੀ ਮਾਰੀ ਹੋਵੇ। ਮੇਰੀ ਬੇਨਤੀ ਨੂੰ ਪ੍ਰਵਾਨ ਕਰੋਗੇ। ਜੇ ਤੁਹਾਡੇ ਮਨ ਦੇ ਵਿੱਚ ਪੱਕਾ ਧਾਰਿਆ ਹੋਇਆ ਹੈ ਕਿ ਅਸੀਂ ਐਤਕੀਂ ਅਕਾਲੀ ਦਲ ਨੂੰ ਜਿਤਾਉਣਾ ਹੈ, ਜੇ ਪੱਕਾ ਧਾਰਿਆ ਹੋਇਆ ਕਿ ਵਾਰਡ ਦੇ ਵਿੱਚੋਂ ਬਲਜੀਤ ਸਿੰਘ ਜਿੱਤ ਗਿਆ, ਤੇ ਫਿਰ ਜਿਹੜੇ ਬੰਦੇ ਇਕੱਲੇ ਵੋਟ ਨਹੀਂ ਪਾਉਣਗੇ, ਵੋਟ ਵੀ ਪਾਉਣਗੇ, ਘਰ ਘਰ ਦੇ ਵਿੱਚ ਜਾਣਗੇ ਵੀ, ਤੇ ਫਿਰ ਮੈਂ ਜੈਕਾਰਾ ਜੇ ਕਹੋ ਤਾਂ ਲਾਵਾਂ? ਹੈ ਜੀ, ਪੱਕਾ? ਦੇਖੋ, ਜੇ ਤੁਸੀਂ ਵਿਸ਼ਵਾਸ ਦਿਵਾਉਣਾ ਤਾਂ ਮੈਂ ਜੈਕਾਰਾ ਲਾਊਂ, ਜੇ ਵਿਸ਼ਵਾਸ ਨਹੀਂ ਦਿਵਾਉਣਾ ਫਿਰ ਮੈਂ ਕਾਹਦੀ ਖਾਤਰ ਤੁਹਾਡੇ ਹੱਥ ਖੜ੍ਹੇ ਕਰਾਉਣੇ? ਪੱਕਾ ਜੀ? ਸਾਰੇ ਵੋਟਰ ਹੋ ਨਾ ਤੁਸੀਂ, ਸਪੋਰਟਰ ਵੀ ਹੋ। ਲੈ ਵੀ ਹੁਣ ਐਂ ਕਰੋ, ਇਹ ਸਾਰੇ ਕੈਮਰੇ ਦੇ ਮੂੰਹ ਉੱਧਰ ਨੂੰ ਕਰ ਲਓ।
ਪਹਿਲਾਂ ਜੈਕਾਰਾ ਛੱਡੋ ਜੀ ਇੱਧਰੋਂ।
ਜਿੰਨੇ ਵੱਡੇ ਹੱਥ ਖੜ੍ਹੇ ਕਰੋਗੇ, ਉਹੀ ਆਸ ਲੈ ਕੇ ਜਾਊਂਗਾ ਵੀ ਬਲਜੀਤ ਸਿੰਘ ਇੰਨੀਆਂ ਕੁ ਵੋਟਾਂ ਤੇ ਜਿੱਤੂਗਾ। ਬੋਲੇ ਸੋ ਨਿਹਾਲ। ਲੈ ਵੀ ਬਲਜੀਤ ਸਿੰਘ, ਲੋਕਾਂ ਨੇ ਫਤਵਾ ਦੇ ਦਿੱਤਾ। ਬਹੁਤ ਧੰਨਵਾਦ। ਤੱਕੜੀ ਦਾ ਬਟਨ ਦਬਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਕੋਈ ਨਾ, ਬਿਨਾਂ ਲਾਈਟ ਤੋਂ ਹੀ ਹੁਣ, ਬਿਨਾਂ ਲਾਈਟ ਤੋਂ ਹੀ ਜੈਕਾਰਾ ਗਜਾ ਦਿਓ ਫਤਿਹ ਦਾ। ਬੋਲੇ ਸੋ ਨਿਹਾਲ। ਇਹ ਫਤਿਹ ਦਾ ਜੈਕਾਰਾ ਹੁਣ ਫਤਿਹ ਹੋਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।